ਪਿਆਰੇ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿਆਰੇ ਬੱਚਿਓ, ਸਾਰਿਆਂ ਦਾ ਸਵਾਗਤ ਹੈ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਅਧੀਨ ਆਉਂਦੀ ਰੋਜ਼ਾਨਾ ਦੀ ਸਲਾਈਡ ਵਿੱਚ। ਅੱਜ ਆਪਾਂ ਸਵੇਰ ਦੀ ਸਭਾ ਦੀ ਸਲਾਈਡ ਸ਼ੁਰੂ ਕਰਦੇ ਹਾਂ। ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ, ਹਾਂਜੀ, ਅੱਜ ਦਿਨ ਕੀ ਹੈ? ਅੱਜ ਦਿਨ ਬੁੱਧਵਾਰ ਹੈ। What is day today? Today is Wednesday. ਹਾਂਜੀ, ਅੱਗੇ ਅੱਜ ਮਿਤੀ ਕਿੰਨੀ ਹੈ? ਅੱਜ 2 ਦਸੰਬਰ 2020 ਮਿਤੀ ਹੈ। 2nd of December 2020. ਅੱਗੇ ਹੈ ਜੀ ਅੱਜ ਦਾ ਵਿਚਾਰ। ਪਿਆਰੇ ਬੱਚਿਓ, ਅੱਜ ਦਾ ਵਿਚਾਰ ਹੈ, ਕੰਮ ਹੀ ਪੂਜਾ ਹੈ। ਹਾਂਜੀ ਪਿਆਰੇ ਬੱਚਿਓ, ਆਪਾਂ ਨੂੰ ਰੋਜ਼ਾਨਾ ਆਪਣਾ ਕੰਮ ਸਮੇਂ ਸਿਰ ਪੂਰਾ ਕਰਨਾ ਚਾਹੀਦਾ ਹੈ। ਜਿਹੜੇ ਸਮੇਂ ਸਿਰ ਕੰਮ ਕਰਦੇ ਆ, ਉਹ ਅੱਗੇ ਸਫਲ ਹੁੰਦੇ ਆ ਔਰ ਸਮੇਂ ਸਿਰ ਕੰਮ ਕਰਨਾ ਹੀ ਤੁਹਾਨੂੰ ਅੱਗੇ ਲੈ ਕੇ ਜਾਵੇਗਾ। ਜਿਵੇਂ ਹੁਣ ਤੁਹਾਨੂੰ ਸੁੰਦਰ ਲਿਖਾਈ ਲਈ ਕਿਤਾਬਾਂ ਮਿਲੀਆਂ ਹੋਈਆਂ ਨੇ, ਤੁਸੀਂ ਉਹਨਾਂ ਤੇ ਰੋਜ਼ਾਨਾ ਅੱਖਰ ਸੁੰਦਰ ਕਰਕੇ ਪਾਉਣੇ ਆ ਔਰ ਆਪਣਾ ਕੰਮ ਪੂਰਾ ਕਰਨਾ। ਸੋ ਕੰਮ ਹੀ ਪੂਜਾ ਹੈ। ਅੱਗੇ ਗਿਆਨ ਵਿਗਿਆਨ। ਹਾਂਜੀ, ਇਸ ਦੇ ਅਧੀਨ ਅੱਜ ਦਾ ਪਹਿਲਾ ਪ੍ਰਸ਼ਨ, ਸੰਸਦ ਭਵਨ ਕਿੱਥੇ ਸਥਿਤ ਹੈ? ਹਾਂਜੀ ਪਿਆਰੇ ਬੱਚੋ, ਸੰਸਦ ਭਵਨ ਨਵੀਂ ਦਿੱਲੀ ਵਿਖੇ ਸਥਿਤ ਹੈ। ਸੰਸਦ ਭਵਨ ਨਵੀਂ ਦਿੱਲੀ ਵਿਖੇ ਸਥਿਤ ਹੈ। ਅਗਲਾ ਪ੍ਰਸ਼ਨ, ਐਂਗਲੋ ਸਿੱਖ ਵਾਰ, ਐਂਗਲੋ ਅੰਗਰੇਜ਼, ਸਿੱਖ ਵਾਰ। ਬਹੁਤ ਸਮਾਂ ਪਹਿਲਾਂ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਯੁੱਧ ਹੋਇਆ ਸੀ, ਜਿਸ ਦੇ ਨਾਲ ਸੰਬੰਧਿਤ ਹਰ ਤਰ੍ਹਾਂ ਸਮਾਨ, ਉੱਥੇ ਫੋਟੋਆਂ ਪਈਆਂ ਨੇ, ਜਿਸ ਨੂੰ ਮਿਊਜ਼ੀਅਮ ਬੋਲਿਆ ਜਾਂਦਾ ਹੈ। ਉਸ ਜਗ੍ਹਾ ਤੇ ਦੇਖਣ ਯੋਗ ਹੈ। ਉਹ ਕਿੱਥੇ ਸਥਿਤ ਹੈ? ਐਂਗਲੋ ਸਿੱਖ ਵਾਰ ਮਿਊਜ਼ੀਅਮ ਕਿੱਥੇ ਸਥਿਤ ਹੈ? ਉਹ ਹੈ ਜੀ ਫਿਰੋਜ਼ਪੁਰ ਵਿਖੇ। ਅਗਲਾ ਪ੍ਰਸ਼ਨ, ਪਾਣੀ ਦਾ ਜਮਾਓ ਦਰਜਾ ਕਿੰਨਾ ਹੁੰਦਾ ਹੈ? ਪਿਆਰੇ ਬੱਚਿਓ, ਪਾਣੀ ਆਪਾਂ ਰੱਖਦੇ ਹਾਂ ਨਾ ਫਰਿੱਜ ਦੇ ਵਿੱਚ, ਫਰਿੱਜ ਵਿੱਚ ਜਦੋਂ ਜੰਮ ਜਾਂਦਾ ਹੈ, ਉਹ ਕਿਹੜੀ ਡਿਗਰੀ ਰਹਿ ਜਾਂਦੀ ਹੈ ਉਹਦੀ? 0 ਡਿਗਰੀ ਸੈਲਸੀਅਸ ਤੇ। ਅੱਗੇ, ਹਾਂਜੀ, ਅਗਲਾ ਪ੍ਰਸ਼ਨ, ਪ੍ਰਿਥਵੀ ਦੇ ਸਭ ਤੋਂ ਨੇੜੇ ਕਿਹੜਾ ਗ੍ਰਹਿ ਹੈ? ਹਾਂਜੀ ਪਿਆਰੇ ਬੱਚਿਓ, ਆਪਣੀ ਧਰਤੀ ਦੇ, ਪ੍ਰਿਥਵੀ ਦੇ ਸਭ ਤੋਂ ਨੇੜੇ ਸ਼ੁੱਕਰ ਗ੍ਰਹਿ ਹੈ। ਅਗਲਾ ਪ੍ਰਸ਼ਨ, ਉਸ ਫਲ ਦਾ ਨਾਂ ਦੱਸੋ ਜਿਸ ਤੋਂ ਤੇਲ ਪ੍ਰਾਪਤ ਹੁੰਦਾ ਹੈ। ਹਾਂਜੀ, ਉਹ ਫਲ ਜਿਸ ਤੋਂ ਤੇਲ ਪ੍ਰਾਪਤ ਹੁੰਦਾ ਹੈ, ਫਲ ਦਾ ਨਾਮ ਨਾਰੀਅਲ।
ਹਾਂਜੀ ਪਿਆਰੇ ਬੱਚਿਓ, ਅੱਗੇ ਆਓ ਬੁੱਝੀਏ। ਇਹ ਬੁਝਾਰਤ ਤਾਂ ਬਹੁਤ ਵਾਰੀ ਆਈ ਹੈ, ਤੁਹਾਨੂੰ ਤਾਂ ਯਾਦ ਹੋ ਗਈ ਹੋਣੀ ਹੈ। 2 ਇੰਚ ਦੀ ਇੱਕ ਬੰਦੂਕ, ਰਹਿੰਦੀ ਹਰਦਮ ਵਿੱਚ ਸੰਦੂਕ। ਜੇ ਚਲਾਵੇ ਸਿਆਣਾ ਬੰਦਾ, ਲੱਖਾਂ ਦਾ ਸੰਵਾਰੇ ਧੰਦਾ। ਜੇ ਚੜ੍ਹ ਜਾਵੇ ਮੂਰਖ ਦੇ ਅੱਡੇ, ਵਸਦਾ ਘਰ ਕਦੇ ਨਾ ਛੱਡੇ। ਹਾਂਜੀ, ਸੋਚੋ, 2 ਇੰਚ ਦੀ ਇੱਕ ਬੰਦੂਕ, ਰਹਿੰਦੀ ਹਰਦਮ ਵਿੱਚ ਸੰਦੂਕ। ਜੇ ਚਲਾਵੇ ਸਿਆਣਾ ਬੰਦਾ, ਲੱਖਾਂ ਦਾ ਸੰਵਾਰੇ ਧੰਦਾ। ਜੇ ਚੜ੍ਹ ਜਾਵੇ ਮੂਰਖ ਦੇ ਅੱਡੇ, ਵਸਦਾ ਘਰ ਕਦੇ ਨਾ ਛੱਡੇ। ਹਾਂਜੀ, ਵੈਰੀ ਗੁੱਡ। ਇਹ ਹੈ ਮਾਚਿਸ ਦੀ ਤੀਲੀ। ਹਾਂਜੀ ਪਿਆਰੇ ਬੱਚਿਓ, ਅੱਗੇ ਨੇ words for practice. Today's words are same sound words. Last ਵਿੱਚ double OK. First word is book, second cook, third took, fourth look, fifth hook. Same sound words. Double OK, ook. B uk, book. K uk, cook. T uk, took. L uk, look. H uk, hook. ਹਾਂਜੀ ਪਿਆਰੇ ਬੱਚਿਓ, ਇਹ ਸੀ ਆਪਣੀ ਅੱਜ ਦੀ ਸਲਾਈਡ। ਸੋ ਸਭ ਨੇ ਇਸ ਨੂੰ ਯਾਦ ਕਰਨਾ ਅਤੇ ਸੁੰਦਰ ਲਿਖਾਈ ਵਿੱਚ ਲਿਖਣਾ। ਧੰਨਵਾਦ।